ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਆ ਦੋਸਤੋ ਵੈੜ ਵਿਖਾਉਣੀ ਆ, ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਤੇ ਕਨੈਕਟ ਕਰ ਸਕਦੇ ਆ ਤੇ ਪ੍ਰੋਪਰ ਡਿਟੇਲ ਲੈ ਲੈਂਦੇ ਆ ਬਾਈ ਤੋਂ। ਪਸ਼ੂ ਦੋਸਤੋ ਦੇਖ ਸਕਦੇ ਆ, ਘਰ ਦੇ ਹੀ ਆ, ਇੰਨੇ ਕੁ ਪਸ਼ੂ ਬਾਈ ਦੇ ਰੱਖੇ ਵੇ ਆ ਦੁੱਧ ਤੇ, ਜਾਣੀ ਕਿ ਦੋਸਤੋ ਗਾਈਆਂ ਲਾਈਆਂ ਵੀਆਂ। ਤੇ ਪੁੱਛ ਲੈਂਦੇ ਬਾਈ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦੇ ਬਈ।
ਨਾਮ ਲਵਪ੍ਰੀਤ ਸਿੰਘ ਬਾਈ।
ਠੀਕ ਆ, ਵੈੜ ਆਪਣੀ ਘਰ ਦੀ ਆ?
ਹਾਂ।
ਇਹ ਕਿੰਨਵਾਂ ਸੂਆ ਸੂਈ ਵੀ ਆ?
ਤੀਜਾ ਸੂਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਹੀ ਗਏ ਹੋਣੇ ਆ 4.5 ਮਹੀਨੇ।
4.5।
ਹੂੰ।
ਤੇ ਬਣੀ ਬੁਣੀ ਵੀ ਆ ਕਿ ਨਹੀਂ?
ਹਾਂ, ਬਣੀ ਵੀ ਹੈਗੀ, ਆਪਾਂ ਖਾਲੀ ਕਰਕੇ ਦੇਣੀ ਆ, ਚੈੱਕ ਪਾਸ ਨਹੀਂ ਆਉਂਦੀ।
ਖਾਲੀ ਠੀਕ ਆ, ਕਿੰਨੇ ਟਾਈਮ ਦੀ ਬਣੀ ਵੀ ਆ?
ਬਣੀ ਮਹੀਨਾ ਕੁ ਹੋ ਗਿਆ।
ਮਹੀਨਾ ਹੋ ਗਿਆ।
ਹੂੰ।
ਤੇ ਆਪਾਂ ਤਾਂ ਖਾਲੀ ਕਰਕੇ ਹੀ ਦੇਣੀ ਆ ਨਾ?
ਖਾਲੀ ਕਰਕੇ ਦੇਣੀ।
ਤੇ ਹੁਣ ਕਿੰਨਾ ਦੁੱਧ ਆ?
ਦੁੱਧ 9 ਕਿਲੋ।
ਸੱਜਰ ਨੇ ਕਿੰਨਾ ਕੁ ਪਾਤਾ ਜੀ?
ਸੱਜਰ ਦਾ ਸੀਗਾ ਵੀ 17 ਕਿਲੋ।
ਠੀਕ ਆ, ਹੁਣ ਜਾਣੀ ਕਿ 9 ਕਿਲੋ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ।
ਹਾਂ।
ਠੀਕ ਆ, ਤੋਰ ਕੇ ਦਿਖਾ ਦਈਏ ਦੋਸਤੋ। ਤੀਜਾ ਸੂਆ, 9 ਕਿਲੋ ਦੁੱਧ ਹੋਣਾ ਇਹਦੇ ਹੇਠਾਂ। ਦੋ ਟਾਈਮ ਤਿੰਨ ਟਾਈਮ ਤੁਸੀਂ ਤਸੱਲੀ ਕਰ ਸਕਦੇ ਆ। ਬਾਈ ਕੋਲੇ ਇੱਥੇ ਰੰਗਬਾਜ਼ ਚੰਗਾ ਗਾ, ਕੱਦ ਕਾਠ ਠੀਕ ਆ, ਬਾਕੀ ਥਣ ਬਹੁਤ ਸੋਹਣਾ, ਹਵਾਨਾ ਵੀ ਦੋਸਤੋ ਦੇਖ ਸਕਦੇ ਜਮਾਂ ਪੱਧਰ, ਨਾ ਪਾਸਾ ਨਾ ਪੂਸਾ ਜਮਾਂ ਨੀ ਗਾ। ਤੋਰ ਦੇ, ਦੇਖ ਸਕਦੇ ਆ। ਮੋੜ ਲਿਆ ਵੀ। ਚੰਗੀ ਵਹਿੜ ਆ ਦੋਸਤੋ, ਜਰੂਰ ਕਨੈਕਟ ਕਰ ਲਿਓ। ਬਾਕੀ ਰੰਗਬਾਜ਼ ਚੰਗਾ ਗਾ, ਮੂੰਹ ਮੱਥਾ ਦੇਖ ਸਕਦੇ ਆ। ਤਾਂ ਇੱਕ ਮਹੀਨਾ ਬਣੀ ਨੂੰ ਹੋ ਗਿਆ, ਗਾਂਹ ਤੁਹਾਡੀ ਦੋਸਤੋ ਕਿਸਮਤ ਆ। ਦੇਖ ਸਕਦੇ ਦੋਸਤੋ। ਬਾਕੀ ਥਣ ਤੁਹਾਨੂੰ ਨੇੜ ਤੋਂ ਵੀ ਦਿਖਾ ਦਿੰਨੇ ਆ। ਬਹੁਤ ਸੋਹਣਾ ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ। ਚਾਰੇ ਥਣ ਦੋਸਤੋ ਆਹਮੋ ਸਾਹਮਣੇ ਜਮਾਂ ਲੱਗੇ ਵੇ ਆ, ਦੇਖ ਸਕਦੇ ਆ। ਜਵਾਕ ਹੇਠਾਂ ਬਹਿ ਗਿਆ ਬੱਚਾ, ਜਮਾਂ ਨਹੀਂ ਦੋਸਤੋ ਕਰਦੀ ਗੀ, ਠੰਡੀ ਸੀਲ ਪੂਰੀ ਆ। ਤੇ ਮੁੱਲ ਵੀ ਬਾਈ ਤੋਂ ਆਪਾਂ ਜਾਇਜ਼ ਹੀ ਕਰਾਵਾਂਗੇ ਇਹਦਾ। ਇਹਦਾ ਮੁੱਲ ਦੇਣ ਲੈਣ ਵਾਲਾ ਜਮਾਂ ਜਾਇਜ਼।
27,000।
27,000 ਵਿੱਚੋਂ ਮਾੜਾ ਮੋਟਾ ਹੋ ਜੂ ਮੌਕੇ ਤੇ।
ਹਾਂ, ਹੋ ਜੂ।
ਠੀਕ ਆ, ਫੋਨ ਨੰਬਰ ਬਈ?
99683 77958।
ਹਾਂਜੀ। ਇੱਕ ਵਾਰੀ ਹੋਰ ਬੋਲ ਦੇ।
99683 77958।
ਹਾਂ। ਠੀਕ ਆ ਦੋਸਤੋ, ਇਹ ਨੰਬਰ ਆ ਬਾਈ ਦਾ, ਇਹ ਨੰਬਰ ਤੇ ਕਨੈਕਟ ਕਰ ਲਿਓ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।